ਅਧਿਕਾਰ ਥੋੜੀ ਵੀ ਨਹੀਂ ਜੀ ਸਾਨੂੰ ਤੇ ਕਰਜ਼ਾ ਚਾਹੀਦਾ। ਉਹ ਪਹਿਲਾਂ ਉਹਦਾ ਪੂਰਾ ਚੈੱਕ ਕਰਨਗੇ। ਜੇ ਤੁਸੀਂ ਵਾਕਈ ਉਹ ਜੋ ਕੋਈ ਕੰਡੀਸ਼ਨਸ ਪੂਰੀਆਂ ਕਰ ਰਹੇ ਹੋ, ਫਿਰ ਦੇ ਦੇਣਗੇ। ਉੱਥੇ ਲਿਖਿਆ ਹੁੰਦਾ ਜਿੱਥੇ ਉਹ ਕਰਜ਼ਾ ਕਾਊਂਟਰ ਤੇ ਮੈਡਮ ਬੈਠੀ ਹੈ ਵੀ ਤੁਸੀਂ ਕਰਜ਼ਾ ਲੈਣ ਦੇ ਬੈਂਕ ਤੋਂ ਤੁਹਾਡਾ ਅਧਿਕਾਰ ਨਹੀਂ ਹੈ ਪੱਕਾ, ਵੀ ਤੁਸੀਂ ਹੱਕ ਨਹੀਂ ਹੈ ਤੁਹਾਡਾ ਕੋਈ ਕਿ ਤੁਸੀਂ ਲੈ ਸਕਦੇ। ਬੈਂਕ ਨੇ ਪਹਿਲਾਂ ਸ਼ਰਤਾਂ ਪੂਰੀਆਂ ਕਰ। ਇਦਾਂ ਅਕਾਲ ਪੁਰਖ ਰੱਬ ਦੇ ਕੋਲੋਂ ਉਹਨੇ ਜੋ ਦਿੱਤਾ ਉਹ ਦੇ ਰਿਹਾ। ਅਧਿਕਾਰ ਇਹ ਹੈ ਵੀ ਤੁਹਾਡੇ ਪੈਸੇ ਜਮ੍ਹਾਂ ਹੋਣ, ਉਹ ਤੇ ਵਿਆਜ ਮਿਲ ਜਾਣਾ, ਐਫ ਡੀ ਆਰ ਤੁਹਾਡੀ ਪਈ ਹੈ, ਉਹਦਾ ਵਿਆਜ ਮਿਲ ਜਾਣਾ। ਪਰ ਸਾਧ ਸੰਗਤ ਐਕਸਟਰਾ ਕੁਝ ਲੈ ਕੇ ਬਣਾਉਣਾ, ਉਹ ਤੁਹਾਨੂੰ ਉਹਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਐਦਾਂ ਅਕਾਲ ਪੁਰਖ ਰੱਬ ਪਰਮਾਤਮਾ ਦੇ ਘਰੋਂ ਪੁੱਤਰ ਧੀਆਂ ਸੰਸਾਰ ਦਾਤਾਂ ਮਿਲ ਰਹੀਆਂ ਨੇ। ਹੁਣ ਉਹ ਚੀਜ਼ ਜੋ ਤੁਹਾਡੇ ਕੋਲ ਨਹੀਂ, ਉਹ ਲੈਣ ਵਾਸਤੇ ਫਿਰ ਸ਼ਰਤ ਰੱਖਣੀ ਹੈ, ਰੱਬ ਦੀ ਸ਼ਰਤ ਪੂਰੀ ਕਰਨੀ ਪੈਂਦੀ।